Moga sex scandal ਦੇ ਵਿੱਚ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਤਿੰਨ ਦੋਸ਼ੀਆਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਤਕਾਲੀ ਇੰਸਪੈਕਟਰ ਰਮਨ ਕੁਮਾਰ ਨੂੰ ਅੱਠ ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਰਮਨ ਕੁਮਾਰ ਨੂੰ ਤਿੰਨ ਲੱਖ ਦਾ ਜੁਰਮਾਨਾ ਵੀ ਲਾਇਆ ਗਿਆ। ਇਸ ਦੇ ਨਾਲ ਹੀ ਬਾਕੀ ਤਿੰਨ ਦੋਸ਼ੀਆਂ ਨੂੰ ਦੋ ਦੋ ਲੱਖ ਦਾ ਜੁਰਮਾਨਾ ਲਾਇਆ ਗਿਆ ਤੇ ਤਤਕਾਲੀ ਐਸਐਸਪੀ, ਐਸਪੀ ਅਤੇ ਦੋ ਇੰਸਪੈਕਟਰ ਦੋਸ਼ੀ ਕਰਾਰ ਦਿੱਤੇ ਗਏ ਸੀ। ਭ੍ਰਿਸ਼ਟਾਚਾਰ ਤੇ ਜਬਰੀ ਵਸੂਲੀ ਦੇ ਦੋਸ਼ੀ ਕਰਾਰ ਦਿੱਤੇ ਗਏ ਸੀ। ਫਰਜ਼ੀ ਕੇਸ ਦੇ ਵਿੱਚ ਫਸਾ ਕੇ ਬਲੈਕਮੇਲ ਕਰਦੇ ਸਨ ਤੇ ਹਾਈ ਕੋਰਟ ਦੇ ਹੁਕਮਾਂ ਤੇ ਸੀਬੀਆਈ ਨੇ ਗਿਆਰਾਂ ਦਸੰਬਰ ਦੋ ਹਜ਼ਾਰ ਸੱਤ ਨੂੰ ਕੇਸ ਦਰਜ ਕੀਤਾ ਸੀ। ਤਾਂ ਬਹੁਤ ਵੱਡੀ ਕਾਰਵਾਈ, ਹਾਲਾਂਕਿ ਦੋ ਹਜ਼ਾਰ ਸੱਤ ਦਾ ਮਾਮਲਾ ਦੋ ਹਜ਼ਾਰ ਪੱਚੀ ਆ ਗਿਆ ਹੈ, ਦੇਰ ਜ਼ਰੂਰ ਲੱਗੀ ਹੈ, ਪਰ ਦੋਸ਼ੀ ਕਰਾਰ ਦੇਣ ਤੋਂ ਬਾਅਦ ਸਜ਼ਾ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਜਦੋਂ ਕਿਸੇ ਜ਼ਿਲ੍ਹਾ ਪੁਲਿਸ ਮੁਖੀ ਤੇ ਕਿਸੇ ਐਸਐਸਪੀ ਤੇ ਅਜਿਹੀ ਕਾਰਵਾਈ ਹੋਵੇ, ਉਹ ਵੀ sex scandal ਦੇ ਵਿੱਚ, ਤਾਂ ਵੱਡੇ ਸਵਾਲ ਖੜੇ ਹੁੰਦੇ ਨੇ। ਤਿੰਨ ਆਫੀਸਰਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਪੰਜ ਪੰਜ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਸ ਵੇਲੇ ਦੇ ਤਤਕਾਲੀ ਇੰਸਪੈਕਟਰ ਰਮਨ ਕੁਮਾਰ ਨੂੰ ਅੱਠ ਸਾਲ ਦੀ ਸਜ਼ਾ ਸੁਣਾਈ ਗਈ ਹੈ। ਇਸ ਦੇ ਨਾਲ ਹੀ ਰਮਨ ਕੁਮਾਰ ਨੂੰ ਤਿੰਨ ਲੱਖ ਦਾ ਜੁਰਮਾਨਾ ਵੀ ਲਾਇਆ ਗਿਆ ਤੇ ਬਾਕੀ ਤਿੰਨ ਦੋਸ਼ੀਆਂ ਨੂੰ ਦੋ ਦੋ ਲੱਖ ਦਾ ਜੁਰਮਾਨਾ ਲਾਇਆ ਗਿਆ। ਉਸ ਵੇਲੇ ਇਹ ਸਾਰੇ ਐਸਐਸਪੀ ਸੀ, ਐਸਪੀ ਸੀ, ਦੋ ਇੰਸਪੈਕਟਰ ਸੀ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਤੁਹਾਨੂੰ ਪੂਰਾ ਮਾਮਲਾ ਵੀ ਦੱਸਦੇ ਹਾਂ ਕਿ ਆਖਿਰ ਹੋਇਆ ਕੀ ਸੀ। ਦਰਅਸਲ ਨਾਬਾਲਿਗ ਕੁੜੀ ਨੇ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਵਾਈ। ਜਗਰਾਉਂ ਦੀ ਕੁੜੀ ਦੀ ਸ਼ਿਕਾਇਤ ਤੇ ਗੈਂਗ ਰੇਪ ਦਾ ਇੱਕ ਕੇਸ ਦਰਜ ਹੋਇਆ ਅਤੇ ਇਹ ਕੇਸ ਪੰਜਾਹ ਅਣਪਛਾਤੇ ਲੋਕਾਂ ਤੇ ਦਰਜ ਹੋਇਆ ਤੇ ਕਿਉਂਕਿ ਪੰਜਾਹ ਅਣਪਛਾਤੇ ਲੋਕਾਂ ਤੇ ਰੇਪ ਦਾ ਇਲਜ਼ਾਮ ਲਾਇਆ ਗਿਆ ਸੀ, ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਫਰਜ਼ੀ ਕੇਸ ਦਰਜ ਹੋਇਆ। ਕਾਰੋਬਾਰੀਆਂ ਤੇ ਸਿਆਸਤਦਾਨਾਂ ਨੂੰ ਇਸ ਦੇ ਵਿੱਚ ਫਸਾਉਣ ਦੀ ਸਾਜ਼ਿਸ਼ ਰਚੀ ਗਈ। ਪੁਲਿਸ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਦੋ ਔਰਤਾਂ ਲੋਕਾਂ ਨੂੰ ਫਸਾਉਂਦੀਆਂ ਸਨ, ਬਲੈਕਮੇਲ ਕਰਕੇ ਕਾਰੋਬਾਰੀਆਂ ਤੋਂ ਮੋਟੀ ਰਕਮ ਵਸੂਲ ਲੈਂਦੇ ਸਨ। ਬਾਅਦ ਦੇ ਵਿੱਚ ਪੁਲਿਸ ਮੁਲਾਜ਼ਮ ਜਾਂਚ 'ਚ ਕਲੀਨ ਚਿੱਟ ਦੇ ਦਿੰਦੇ ਸੀ। ਇੱਕ ਲੀਡਰ ਨੇ ਪੁਲਿਸ ਵੱਲੋਂ ਪੈਸੇ ਮੰਗਣ ਦੀ ਆਡੀਓ ਰਿਕਾਰਡ ਕੀਤੀ। ਮਾਮਲਾ ਅਖਬਾਰਾਂ ਦੀਆਂ ਸੁਰਖੀਆਂ ਬਣਿਆ। ਹਾਈ ਕੋਰਟ ਨੇ ਸੂ ਮੋਟੋ ਲਿਆ। ਉਸ ਤੋਂ ਬਾਅਦ ਸੀਬੀਆਈ ਨੇ ਦੋ ਹਜ਼ਾਰ ਸੱਤ ਦੇ ਵਿੱਚ ਹਾਈ ਕੋਰਟ ਦੇ ਹੁਕਮ ਤੇ ਇਹ ਕੇਸ ਦਰਜ ਕੀਤਾ। ਦੋ ਹਜ਼ਾਰ ਅਠਾਰਾਂ 'ਚ ਸਰਕਾਰੀ ਗਵਾਹ ਬਣੀ ਮਹਿਲਾ ਤੇ ਉਸਦੇ ਪਤੀ ਦਾ ਕਤਲ ਹੋ ਗਿਆ। ਮ੍ਰਿਤਕ ਮਹਿਲਾ ਝੂਠੇ ਇਲਜ਼ਾਮ ਲਾਉਣ ਵਾਲਿਆਂ ਚੋਂ ਇੱਕ ਸੀ। ਆਈਪੀਐਸ ਸਮੇਤ ਚਾਰ ਮੁਲਾਜ਼ਮ ਦੋਸ਼ੀ ਕਰਾਰ ਦਿੱਤੇ ਗਏ। ਦੋਸ਼ੀਆਂ ਦੇ ਵਿੱਚ ਤਤਕਾਲੀ ਐਸਐਸਪੀ ਅਤੇ ਐਸਪੀ ਵੀ ਸ਼ਾਮਲ ਸੀ। ਦੱਸ ਦਈਏ ਕਿ ਹੁਣ ਇਸ ਦੇ ਵਿੱਚ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਹੈ। ਦਰਅਸਲ ਕਰਦੇ ਕੀ ਸੀ, ਦੋ ਔਰਤਾਂ ਸੀ ਜਿਹੜੀਆਂ ਕੁਝ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਂਦੀਆਂ ਸੀ, ਉਹਨਾਂ ਖਿਲਾਫ ਸ਼ਿਕਾਇਤ ਕਰਦੀਆਂ ਸੀ। ਫਿਰ ਜਦੋਂ ਇਨਕੁਆਇਰੀ ਦੇ ਲਈ ਪੁਲਿਸ ਅਧਿਕਾਰੀਆਂ ਦੇ ਕੋਲ ਇਹ ਮਾਮਲਾ ਪਹੁੰਚਦਾ ਸੀ ਤਾਂ ਫਿਰ ਪੈਸੇ ਲੈ ਕੇ ਕਲੀਨ ਚਿੱਟ ਦੇ ਦਿੱਤੀ ਜਾਂਦੀ ਸੀ।
ਇੱਕ ਕਹਿ ਸਕਦੇ ਹਾਂ ਕਿ ਸਾਰਿਆਂ ਦੀ ਨਜ਼ਰਾਂ ਟਿਕੀ ਹੋਈ ਸੀ ਦੋ ਹਜ਼ਾਰ ਸੱਤ ਦਾ ਇੱਕ high profile Moga sex scandal case. Ranjit ji ਜੀ ਸਾਡੇ ਨਾਲ ਨੇ ਜਿਹੜੇ ਕੰਪਲੇਨੈਂਟ ਨੇ। ਰਣਜੀਤ ਜੀ, ਕਿਸ ਤਰ੍ਹਾਂ ਵੇਖਦੇ ਹੋ ਇਹ ਅੱਜ ਜਿਹੜਾ ਫੈਸਲਾ ਹੈ?
ਫੈਸਲਾ ਵਧੀਆ ਆਇਆ ਕਿਹੜਾ ਆਇਆ।
ਹੂੰ
ਹਾਂਜੀ, ਪੰਜ ਪੰਜ ਸਾਲ ਦੀ ਸਜ਼ਾ ਨੂੰ, ਰਮਨ ਕੁਮਾਰ ਨੂੰ ਤਿੰਨ ਸਾਲ ਦੀ ਐਕਸਟਰਾ, ਅੱਠ ਸਾਲ ਦੀ ਹੋਈ ਹੈ।
ਹੂੰ ਸਰ, ਇਹ ਰਮਨ ਕੁਮਾਰ ਹੈ ਕਿਉਂਕਿ ਇਹਦੇ ਚਾਰ ਸੀਗੇ, S S P Davinder Singh Garcha, Superintendent of Police Paramdeep Singh Sandhu, Inspector Amarjit ਤੇ ਇੰਸਪੈਕਟਰ ਜਿਹੜਾ ਰਮਨ ਹੈ। ਤੇ ਰਮਨ ਨੂੰ ਜਿਹੜੀ ਐਕਸਟਰਾ ਸਜ਼ਾ ਹੋਈ ਹੈ, ਕਾਰਨ ਕੀ ਰਹੇ, ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਅੰਦਰ ਹੋਈ ਹੈ?
ਇਹ ਤਾਂ ਹੁਣ ਜੱਜਮੈਂਟ ਆਈ ਤੋਂ ਪਤਾ ਲੱਗੂ ਵੀ ਕਿਹੜੇ ਚ ਤਿੰਨ ਸਾਲ ਵਧਾਈ ਆ ਉਹਦੀ ਸਜ਼ਾ।
ਹੂੰ ਤਿੰਨ ਸਾਲ ਹੋਰ, ਯਾਨੀ ਕਿ ਉਹਨੂੰ ਉਹਦੀ ਅੱਠ ਸਾਲ ਹੋ ਗਈ, ਬਾਕੀ ਤਿੰਨਾਂ ਦੀ ਪੰਜ ਪੰਜ ਸਾਲ ਤੇ ਦੋ ਲੱਖ ਰੁਪਏ ਜੁਰਮਾਨਾ ਸਰ।
ਉਹਦੀ ਅੱਠ ਸਾਲ। ਯੈਸ।
ਤੇ ਕਿਸ ਤਰ੍ਹਾਂ ਦੇ ਟੈਕਨੀਕਲ ਜਿਹੜੇ ਫੈਕਟ ਰੱਖੇ ਗਏ ਸੀ, ਕਿਉਂਕਿ ਸਰ ਅੱਜ ਤੁਸੀਂ ਤਾਂ ਕੰਪਲੇਨੈਂਟ ਹੋ, ਸਾਰੀ ਦੋ ਹਜ਼ਾਰ ਸੱਤ ਤੋਂ ਲੈ ਕੇ ਲਗਾਤਾਰ ਤੁਸੀਂ ਇਹਦੇ ਵਿੱਚ ਜਿਹੜਾ ਕੰਮ ਕੀਤਾ।
ਕੰਪਲੇਂਟ ਇਹ ਤਾਂ ਕਿਹੜੇ ਸੀਗੇ ਅਹ, ਦੂਜੇ ਪੇਮੈਂਟਾਂ ਲਈਆਂ ਸੀ ਇਹਨਾਂ ਨੇ।
ਹੂੰ
ਇੱਕ ਤਾਂ ਮੈਨੂੰ ਲੱਗਦਾ ਪੇਮੈਂਟ ਖਾਤੇ ਰਾਹੀਂ ਹੋਈ ਵੀ ਸੀਗੀ।
ਹੂੰ
ਹਾਂਜੀ, ਬਾਕੀ ਮੇਰੀ ਰਿਕਾਰਡਿੰਗ ਸੀਗੀ ਕਿਹੜੀ ਉਹ ਪੈਸੇ ਮੰਗਦੇ ਦੀ ਉਹ ਸੀਗੀ।
ਹੂੰ ਹੂੰ ਤੇ ਤੁਹਾਡੀ, ਕਿਉਂਕਿ ਤੁਸੀਂ ਕੰਪਲੇਨੈਂਟ ਹੋ ਇਸ ਸਾਰੇ ਦੇ ਵਿੱਚ, ਟੋਟਲ ਕਿੰਨੇ ਕੁ ਲੋਕ ਸੀਗੇ ਸਰ ਜਿਨ੍ਹਾਂ ਨੂੰ ਇਹ ਸਾਰਾ ਜਿਹੜਾ ਹੈਗਾ ਫਸਾਉਣ ਦੀ ਕੋਸ਼ਿਸ਼ ਜਾਂ ਫਿਰ ਉਹਨਾਂ ਨੂੰ ਥ੍ਰੈਟ ਕਰਦੇ ਸੀਗੇ?
ਹੂੰ। ਫਸਾਉਣ ਦੀ ਕਿਹੜੀ ਲਾਈਨ ਬਹੁਤ ਲੰਮੀ ਆ ਉਹ।
ਹੂੰ ਹੂੰ
ਕੁਝ ਲੋਕ ਸਾਹਮਣੇ ਆ ਗਏ ਸੀਗੇ, ਕੁਝ ਕਿਹੜੇ ਬਾਹਲੇ ਹਾਈ ਪ੍ਰੋਫਾਈਲ ਸੀਗੇ ਜਾਂ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਏ, ਉਹ ਸਾਹਮਣੇ ਨਹੀਂ ਆਏ।
ਉਹਨਾਂ ਨੇ ਦਿੱਤੇ ਜਾਂ ਉਹਨਾਂ ਦੀ ਡਿਮਾਂਡ ਵੀ ਕੀਤੀ ਜਾਂ ਦੇ ਵੀ ਦਿੱਤੇ ਸੀਗੇ?
ਦੇ ਵੀ ਦਿੱਤੇ ਸੀ ਪੈਸੇ, ਫਿਰ ਉਹ ਸਾਹਮਣੇ ਨਹੀਂ ਆਏ।
ਸਾਹਮਣੇ ਨਹੀਂ ਆਏ। ਤਾਂ ਯਾਨੀ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਰ ਹੁਣ ਤੱਕ ਬਹੁਤ ਲੰਬਾ ਸਮਾਂ ਤੋਂ ਵੀ ਤੁਸੀਂ ਵੀ ਲੜਾਈ ਲੜੀ ਹੈ, ਅਠਾਰਾਂ ਸਾਲ ਹੋ ਗਏ।
ਹਾਂਜੀ, ਅਠਾਰਾਂ ਸਾਲ ਹੋ ਗਏ, ਅਠਾਰਾਂ ਸਾਲ ਹੋ ਗਏ।
ਤਾਂ ਤੁਸੀਂ ਸੈਟੀਸਫਾਈ ਹੋ ਸਰ?
ਸੈਟੀਸਫਾਈ ਹੈ ਬਿਲਕੁਲ।
ਸੈਟੀਸਫਾਈ ਹੈ।
ਹਾਂਜੀ,
ਕੀ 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 ਦਵਿੰਦਰ ਸਿੰਘ ਗਰਚਾ ਜਿਹੜੇ ਚਾਰ ਨੇ ਉਹਨਾਂ ਨੂੰ ਪੰਜ ਪੰਜ ਸਾਲ ਕਿਸ ਤਰ੍ਹਾਂ ਦਾ, ਤੁਸੀਂ ਅੰਦਰ ਹੀ ਸੀਗੇ ਸਰ, ਕੀ ਫੈਕਟ ਰੱਖੇ ਗਏ?
ਉਹਨਾਂ ਨੂੰ ਪੰਜ ਪੰਜ ਸਾਲ ਦੀ ਹੋਈ ਆ। ਰਮਨ ਕੁਮਾਰ ਨੂੰ ਤਿੰਨ ਸੌ ਚੁਰਾਸੀ ਚ ਤਾਂ ਤਿੰਨ ਸਾਲ ਐਕਸਟਰਾ ਹੋਈ ਆ।
ਯਾਨੀ ਤਿੰਨ ਸਾਲ ਐਕਸਟਰਾ ਹੋਈ ਹੈ, ਉਹਨੂੰ ਜੁਰਮਾਨਾ ਵੀ ਹੋਰ ਐਕਸਟਰਾ ਪਿਆ ਸਰ?
ਹਾਂਜੀ, ਉਹਨੂੰ ਜੁਰਮਾਨਾ ਮਿਲਾ ਟੋਟਲ ਲੱਖ ਲੱਖ ਰੁਪਈਆ, ਸ਼ਾਇਦ ਦੋ ਲੱਖ ਰੁਪਈਆ ਜੁਰਮਾਨਾ ਪਿਆ।
ਹੂੰ ਦੋ ਲੱਖ ਰੁਪਏ ਜੁਰਮਾਨਾ ਪਿਆ।
ਹਾਂਜੀ।
ਤਾਂ ਪਰਮਿੰਦਰ, ਇਹ ਕੰਪਲੇਨ।
ਪੰਜ ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਹਾਈ ਪ੍ਰੋਫਾਈਲ ਮਾਮਲਾ ਜਦੋਂ ਦੋ ਹਜ਼ਾਰ ਸੱਤ ਤੋਂ ਲਗਾਤਾਰ ਸੀਬੀਆਈ ਦੇ ਵਿੱਚ ਇਹ ਚੱਲ ਰਿਹਾ ਸੀ, ਚਾਰ ਦੋਸ਼ੀਆਂ ਨੂੰ ਸਜ਼ਾ ਸੁਣਾਈ ਗਈ ਹੈ। ਜੇਕਰ ਗੱਲ ਕੀਤੀ ਜਾਵੇ ਦਵਿੰਦਰ ਸਿੰਘ ਗਰਚਾ ਉਸ ਵੇਲੇ ਤਤਕਾਲੀ ਐਸਐਸਪੀ ਸੀ ਮੋਗਾ ਦੇ, ਇਸ ਦੇ ਨਾਲ ਹੀ ਇੰਸਪੈਕਟਰ ਸੀ ਅਮਰਜੀਤ ਸਿੰਘ, ਰਮਨ ਕੁਮਾਰ ਤਤਕਾਲੀ ਐਸਐਚਓ ਸੀ ਮੋਗਾ ਥਾਣਾ ਦੇ ਵਿੱਚ ਸ਼ਿਕਾਇਤ ਦੀ ਆੜ ਦੇ ਵਿੱਚ ਇਹ ਵਸੂਲੀ ਦਾ ਖੇਡ ਸ਼ੁਰੂ ਹੋਇਆ ਸੀ। ਤਾਂ ਇਹ ਸਾਰੇ ਅਧਿਕਾਰੀ ਰਲੇ ਹੋਏ ਸੀ, ਮਿਲੀ ਭੁਗਤ ਦੇ ਨਾਲ ਇਹ ਸਭ ਕੁਝ ਕੀਤਾ ਜਾ ਰਿਹਾ ਸੀ। ਤੇ ਇਸੇ ਖਬਰ ਤੇ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ। ਮਨੋਜ, ਜਿਸ ਢੰਗ ਦੇ ਨਾਲ ਇਹ ਬਹੁਤ ਹਾਈ ਪ੍ਰੋਫਾਈਲ ਕੇਸ, ਕਿਉਂਕਿ ਜਿਸ ਦੇ ਵਿੱਚ ਐਸਐਸਪੀ ਹੋਣ, ਐਸਪੀ ਹੋਣ, ਐਸਐਚਓ ਹੋਣ, ਇੰਸਪੈਕਟਰ ਤੱਕ ਰੈਂਕ ਦੇ ਪੁਲਿਸ ਅਧਿਕਾਰੀ ਇਸ ਦੇ ਵਿੱਚ ਇਨਵੋਲਵ ਹੋਣ, ਵੱਡੇ ਵੱਡੇ ਕਾਰੋਬਾਰੀਆਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਭ੍ਰਿਸ਼ਟਾਚਾਰ ਦੇ ਰੂਪ ਦੇ ਵਿੱਚ ਰੁਪਏ ਠੱਗੇ ਜਾਂਦੇ ਹੋਣ, ਔਰਤਾਂ ਦੇ ਰਾਹੀਂ ਬਲੈਕਮੇਲਿੰਗ ਕੀਤੀ ਜਾਂਦੀ ਹੋਵੇ, ਤੇ ਉਸ ਮਾਮਲੇ ਦੇ ਵਿੱਚ ਸਜ਼ਾ ਦਾ ਐਲਾਨ ਹੋਣਾ ਵੱਡੀ ਖਬਰ ਹੈ ਅਤੇ ਨਾਲ ਹੀ ਜ਼ਰੂਰ ਪੀੜਤ ਧਿਰ ਨੂੰ ਵੀ ਇਨਸਾਫ ਮਿਲਿਆ।
ਰਣਬੀਰ, ਜਿੱਦਾਂ ਤੁਸੀਂ ਪੂਰਾ case ਦਾ ਜ਼ਿਕਰ ਕੀਤਾ ਔਰ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਵਸੂਲੀ ਦਾ ਜਿਹੜਾ ਖੇਡ ਹੈ ਉਹ ਲਗਾਤਾਰ ਜਾਰੀ ਹੈ। ਹਜੇ ਤਾਂ ਇਹ ਵੀ ਗੱਲ ਜ਼ਰੂਰ ਇਹ ਕੰਪਲੇਨੈਂਟ ਕਹਿੰਦੇ ਨਜ਼ਰ ਆ ਰਹੇ ਨੇ ਕਿ ਲਿਸਟ ਬਹੁਤ ਲੰਬੀ ਸੀ, ਉਹ ਤਾਂ ਕਈ ਲੋਕ ਸਾਹਮਣੇ ਨਹੀਂ ਆਏ ਡਰ ਦੇ ਮਾਰੇ, ਕਿਉਂਕਿ ਉਸ ਟਾਈਮ ਦੇ ਐਸਐਸਪੀ, ਉਸ ਟਾਈਮ ਦੇ ਐਸਪੀ ਜੇਕਰ ਸਾਰੇ ਮਿਲੇ ਹੋਣ, ਉਸ ਟਾਈਮ ਦੇ ਐਸਐਚਓ ਜੇਕਰ ਸਾਰੇ ਮਿਲੇ ਹੋਣ, ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਨੂੰ ਕਿਸੇ ਝੂਠੇ case ਦੇ ਵਿੱਚ ਫਸਾਉਣ ਦੀ ਗੱਲ ਕੀਤੀ ਜਾਵੇ, ਮੋਟੀ ਰਕਮ, ਯਾਨੀ ਕਹਿ ਸਕਦੇ ਹਾਂ ਕਿਸੇ ਤੋਂ ਅਠਾਰਾਂ ਲੱਖ, ਕਿਸੇ ਤੋਂ ਵੀਹ ਲੱਖ, ਕਿਸੇ ਤੋਂ ਪੱਚੀ ਲੱਖ, ਕਿਸੇ ਤੋਂ ਚਾਲੀ ਲੱਖ, ਡਿਪੈਂਡ ਔਨ his business, ਯਾਨੀ ਕਿ ਰਸੂਖਦਾਰ ਲੋਕਾਂ ਨੂੰ ਫਸਾ ਕੇ, ਯਾਨੀ ਕਿ ਜਿਹੜੇ ਅਣਪਛਾਤਿਆਂ ਦੇ ਖਿਲਾਫ ਪਰਚਾ ਹੋਇਆ ਸੀਗਾ ਔਰ ਉਹਨਾਂ ਦੀ ਇੱਕ ਪੂਰੀ ਪਲੈਨਿੰਗ ਹੁੰਦੀ ਸੀ ਕਿ ਵੱਡੇ ਅਫਸਰ ਤੋਂ ਲੈ ਕੇ ਛੋਟੇ ਇੰਸਪੈਕਟਰ ਲੈਵਲ ਤੱਕ ਇੱਕ ਪੂਰਾ ਨੈਕਸਸ ਚੱਲ ਰਿਹਾ ਸੀਗਾ।
ਜੀ
ਜਦ ਇਹ ਹਾਈ ਕੋਰਟ ਨੂੰ ਇਹਦੇ ਪਤਾ ਲੱਗਿਆ, ਸੂ ਮੋਟੋ ਲਿੱਤਾ ਗਿਆ, ਉਸ ਤੋਂ ਬਾਅਦ ਇਹ ਸਾਰੀ ਸੀਬੀਆਈ ਦੇ ਕੋਲ ਪਹੁੰਚੀ ਹੈ। ਲੇਕਿਨ ਕੰਪਲੇਟੈਂਟ ਜ਼ਰੂਰ ਇਹ ਕੰਪਲੇਨੈਂਟ ਜਿਹੜੇ ਨੇ ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਲਿਸਟ ਬਹੁਤ ਲੰਬੀ ਸੀ ਔਰ ਬਹੁਤ ਸਾਰੀ ਚੀਜ਼ਾਂ ਹੋਈਆਂ ਉਸ ਟਾਈਮ 'ਚ, ਬਹੁਤ ਸਾਰੀ ਚੀਜ਼ਾਂ ਹੋਈ ਹੈ, ਕਿਸ ਨੂੰ ਕਿਸ ਨੂੰ ਕਾਲ ਗਿਆ, ਕਿਸੇ ਨੇ ਪੈਸੇ ਦੇ ਦਿੱਤੇ ਡਰ ਦੇ ਮਾਰੇ, ਜਿਹਨੇ ਨਹੀਂ ਦਿੱਤੇ ਉਹਦੇ ਤੇ ਜਿਹੜੇ ਹੈਗੇ ਉਹਦੇ ਤੇ ਇਲਜ਼ਾਮ ਲਾ ਕੇ ਉਹਨਾਂ ਨੇ ਪਰਚੇ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਔਰ ਲੋਕਾਂ ਨੂੰ ਡਰ। ਦੇਖੋ, ਜੇਕਰ ਉਸ ਜ਼ਿਲ੍ਹੇ ਦਾ ਜੇਕਰ ਅਧਿਕਾਰੀ, ਯਾਨੀ ਕਿ ਜ਼ਿਲ੍ਹੇ ਦਾ ਜਿਹੜਾ ਮੁਖੀਆ ਹੈ, ਉਹ ਇਸ ਤਰ੍ਹਾਂ ਦੀ ਚੀਜ਼ਾਂ 'ਚ ਇਨਵੋਲਵ ਹੋਵੇ ਤਾਂ ਬਹੁਤ ਸਾਰੀ ਪਾਵਰ ਹੁੰਦੀ ਹੈ, ਸਾਰਿਆਂ ਨੂੰ ਪਤਾ ਹੈ ਪੁਲਿਸ ਦੇ ਕੋਲ ਬਹੁਤ ਸਾਰੀ ਪਾਵਰ ਹੁੰਦੀ ਹੈ, ਜੇਕਰ ਪਾਵਰ ਦਾ ਮਿਸਯੂਜ਼ ਕਰੇ ਤਾਂ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਦਿੱਕਤਾਂ ਆ ਸਕਦੀ ਹੈ ਔਰ ਉਹੀ ਹੋਇਆ ਰਣਬੀਰ, ਉਹ ਹੋਇਆ।
ਜੀ ਬਿਲਕੁਲ ਮਨੋਜ, ਜਿਸ ਢੰਗ ਦੇ ਨਾਲ ਇਸ ਮਾਮਲੇ ਨੂੰ ਵੀ ਜੇਕਰ ਦੇਖਿਆ ਜਾਵੇ ਤਾਂ ਅਠਾਰਾਂ ਸਾਲ ਦੋ ਹਜ਼ਾਰ ਸੱਤ ਤੋਂ ਲਗਾਤਾਰ, ਤੁਸੀਂ ਦੇਖੋ ਦੋ ਹਜ਼ਾਰ ਪੱਚੀ ਆ ਗਿਆ, ਕਾਫੀ ਲੰਮੀ ਜਿਹੜੀ ਲੜਾਈ ਹੈ ਉਹ ਲੜੀ ਗਈ ਹੈ। ਤਾਂ ਇਹ ਵੀ ਸਮਝ ਆਉਂਦਾ ਹੈ ਕਿ ਪੁਲਿਸ ਦੇ ਵਿੱਚ ਹੀ ਬਹੁਤ ਸਾਰੀਆਂ ਅਜਿਹੀਆਂ ਬਲੈਕ ਸ਼ੀਪਸ ਹੁੰਦੀਆਂ ਨੇ ਜਿਨ੍ਹਾਂ ਕਰਕੇ ਖਾਕੀ ਬਦਨਾਮ ਹੁੰਦੀ ਹੈ। ਜੇਕਰ ਥੋੜੇ ਸ਼ਬਦਾਂ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸਮਝਾ ਸਕੋ ਕਿ ਕਰਦੇ ਕੀ ਸੀ, ਕਿਉਂਕਿ ਬਾਅਦ ਦੇ ਵਿੱਚ ਤਾਂ ਉਹੀ ਮਹਿਲਾ ਵਾਅਦਾ ਮੁਆਫ ਗਵਾਹ ਵੀ ਬਣੀ, ਉਸ ਦੇ ਤੇ ਉਸ ਦੇ ਪਤੀ ਦਾ ਕਤਲ ਵੀ ਕਰ ਦਿੱਤਾ ਗਿਆ। ਬਹੁਤ ਦਬਾਅ ਵੀ ਹੋਣਾ ਜਿਹੜੇ ਇਸ ਦੇ ਵਿੱਚ ਗਵਾਹ ਵੀ ਬਣੇ ਤੇ ਜਿਹੜੇ ਕੰਪਲੇਨੈਂਟ ਸੀਗੇ।
ਦੇਖੋ ਬਹੁਤ ਦੇਖੋ ਦੇਖੋ ਰਣਬੀਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ, ਤੁਹਾਨੂੰ ਛੋਟੇ ਸ਼ਬਦਾਂ 'ਚ ਦੱਸਦੇ ਹਾਂ ਕਿ ਕਿਸ ਤਰ੍ਹਾਂ, ਕਿਉਂਕਿ ਅਨਨੋਨ ਦੇ ਖਿਲਾਫ ਪਰਚਾ ਦਰਜ ਹੋਇਆ ਸੀਗਾ, ਯਾਨੀ ਕਿ ਇਹਦੇ ਵਿੱਚ ਬਾਏ ਨੇਮ ਨਹੀਂ ਸੀਗਾ। ਇਹ ਪੂਰੀ ਮੋਡਸ ਆਪਰੈਂਡੀ ਹੁੰਦੀ ਸੀ ਕਿ ਕਿਸੇ ਵੀ ਰਸੂਖਦਾਰ ਨੂੰ ਕਾਲ ਕਰਕੇ, ਕਿਉਂਕਿ ਦੋ ਲੇਡੀਜ਼ ਰੱਖੀ ਹੋਈ ਸੀ, ਕਿਸੇ ਨੂੰ ਵੀ ਰਸੂਖਦਾਰ ਨੂੰ, ਵੱਡੇ ਬਿਜ਼ਨਸਮੈਨ ਨੂੰ ਕਾਲ ਕਰਕੇ ਉਹਨਾਂ ਨੂੰ ਕਹਿੰਦੇ ਸੀ ਕਿ ਵੀ ਤੁਹਾਡਾ ਇਸ case ਦੇ ਵਿੱਚ ਨਾਂ ਸਾਹਮਣੇ ਆ ਰਿਹਾ ਤੇ ਤੁਸੀਂ ਜੇਕਰ ਤੁਸੀਂ ਥਾਣੇ ਆਓ, ਥਾਣੇ ਬੁਲਾ ਕੇ ਉਹਨਾਂ ਨੂੰ ਡਰਾਣਾ ਧਮਕਾਣਾ, ਜੇਕਰ ਤੁਸੀਂ ਨਿਕਲਣਾ ਚਾਹੁੰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਜਿਹੜਾ ਅਗਰ ਸੈਟਿੰਗ ਜਿਹੜੀ ਹੈਗੀ, ਸੈਟਿੰਗ ਦੀ ਗੱਲ ਕੀਤੀ ਜਾਂਦੀ ਸੀ, ਜੇਕਰ ਸੈਟਿੰਗ ਹੁੰਦੀ ਹੈ ਤਾਂ ਠੀਕ ਹੈ, ਨਹੀਂ ਹੁੰਦੀ ਤਾਂ ਉਹਨਾਂ ਨੂੰ ਜਿਹੜਾ ਹੈਗਾ ਉਹ ਪਰਚਾ ਜਿਹੜਾ ਕਰਨ ਦੀ ਗੱਲ ਕੀਤੀ ਜਾਂਦੀ ਸੀ। ਹਾਲਾਂਕਿ ਕਈ ਚੀਜ਼ਾਂ ਇਹਦੇ ਵਿੱਚ ਫੈਕਟ ਫਾਈਂਡਿੰਗ ਸਾਹਮਣੇ ਆਈ, ਜਿਸ ਤਰ੍ਹਾਂ ਸੀਬੀਆਈ ਵੱਲੋਂ ਇਹਦੇ ਵਿੱਚ ਪੂਰੀ ਇਨਵੈਸਟੀਗੇਸ਼ਨ ਕੀਤੀ ਗਈ, ਪੂਰੀ ਜਿਹੜੀ ਜਾਂਚ ਕੀਤੀ ਗਈ ਔਰ ਸਾਹਮਣੇ ਇਹ ਜਿਹੜੀ ਨਿਕਲ ਕਰ ਸਾਹਮਣੇ ਆਈ ਕਿ ਡਰਾਇਆ ਧਮਕਾਇਆ ਜਾਂਦਾ ਸੀ, ਪੁਲਿਸ ਸਟੇਸ਼ਨ ਬੁਲਾ ਕੇ ਜਿਹੜੇ ਵੱਡੇ ਰਸੂਖਦਾਰ ਹੈ ਉਹਨਾਂ ਨੂੰ ਡਰਾਇਆ ਜਾਂਦਾ ਸੀਗਾ ਕਿ ਜਿਹੜੀ ਨਾਬਾਲਿਗ ਦੇ ਨਾਲ ਗੈਂਗ ਰੇਪ ਹੋਇਆ, ਉਹਦੇ ਵਿੱਚ ਤੁਹਾਡਾ ਨਾਂ ਸਾਹਮਣੇ ਆ ਰਿਹਾ ਹੈ, ਤੁਹਾਡੀ ਇਹ ਚੀਜ਼ਾਂ ਸਾਹਮਣੇ ਆ ਰਹੀਆਂ, ਜੇਕਰ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਸੈਟਿੰਗ ਕਰੋ, ਜੇਕਰ ਨਹੀਂ ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਮਾਮਲਾ ਤੁਹਾਡੇ ਤੇ ਦਰਜ ਹੋ ਸਕਦਾ।
ਜੀ
ਇਹ ਡਰਾਣਾ, ਡਰਾ ਧਮਕਾ ਕੇ ਪੈਸੇ ਜਿਹੜੇ ਵਸੂਲ ਕਰਨੇ, ਔਰ ਇਹ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕਈ ਲੋਕਾਂ ਨੇ ਇਹਦੇ ਵਿੱਚ ਪੈਸੇ ਦਿੱਤੇ ਵੀ ਨੇ, ਡਰ ਦੇ ਮਾਰੇ ਵਸੂਲੀ ਜਿਹੜੀ ਕੀਤੀ ਹੈ। ਬਹੁਤ ਸਾਰੇ ਜਿਹੜੇ ਲੋਕ ਨੇ, ਜਿਹੜੇ ਰਸੂਖਦਾਰ ਨੇ, ਜਿਹੜੇ ਵੱਡੇ ਨੇ, ਉਹਨਾਂ ਨੇ ਪੈਸੇ ਦਿੱਤੇ ਵੀ ਹੈ।
ਜੀ
ਤਾਂ ਕਹਿ ਸਕਦੇ ਹਾਂ ਕਿ ਹੁਣ ਜਦ ਇਹ ਸਾਰਾ ਮਾਮਲਾ, ਜਦ ਰਿਕਾਰਡਿੰਗ ਸਾਹਮਣੇ ਆਈ, ਜਦ ਜਿਹਦੇ ਵਿੱਚ ਰਿਕਾਰਡਿੰਗ ਜਿਹੜੀ ਸਾਹਮਣੇ ਆਈ, ਜਿਹਦੇ ਵਿੱਚ ਪਤਾ ਲੱਗਿਆ ਕਿ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਹੈ, ਹਾਲਾਂਕਿ ਉਸ ਤੋਂ ਬਾਅਦ ਇਹ ਜਦ ਮਾਮਲਾ ਖੁੱਲਿਆ, ਉਸ ਤੋਂ ਬਾਅਦ ਇਹ ਹਾਈ ਕੋਰਟ 'ਚ ਪਹੁੰਚਾ, ਸੂਮੋਟੋ ਲਿੱਤਾ ਗਿਆ, ਸੀਬੀਆਈ ਦੇ ਕੋਲ ਪਹੁੰਚਾ ਔਰ ਸੀਬੀਆਈ ਨੇ ਜਦ ਫੈਕਟ ਫਾਈਂਡਿੰਗ ਕੀਤੀ ਰਣਬੀਰ, ਤਾਂ ਬਹੁਤ ਸਾਰੀ ਚੀਜ਼ਾਂ ਨਿਕਲ ਕਰ ਸਾਹਮਣੇ ਆਈ, ਬਹੁਤ ਸਾਰੇ ਖੁਲਾਸੇ ਜਿਹੜੇ ਅਸੀਂ ਕਹਿ ਸਕਦੇ ਹਾਂ ਸਾਹਮਣੇ ਆਏ ਹੈ ਔਰ ਅੱਜ ਉਹਨਾਂ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ।
ਜੀ
ਤਾਂ ਅਸੀਂ ਕਹਿ ਸਕਦੇ ਹਾਂ ਕਿ ਅਠਾਰਾਂ ਸਾਲ ਬਾਅਦ ਅੱਜ ਇਹ ਜਿਹੜਾ ਫੈਸਲਾ ਆਇਆ, ਅੱਜ ਇਹ ਸਜ਼ਾ ਦਾ ਐਲਾਨ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਸ਼ਿਕਾਇਤਕਰਤਾ ਵੀ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਸੀਂ ਸੰਤੁਸ਼ਟ ਹਾਂ, ਕਿਉਂਕਿ ਅਠਾਰਾਂ ਸਾਲ ਦੀ ਲੜਾਈ ਜਿਹੜੀ ਹੈ ਬਹੁਤ ਲੰਬੀ ਲੜਾਈ ਹੈ। ਦੋ ਹਜ਼ਾਰ ਸਤਾਰਾਂ ਦਾ ਜਿਹੜਾ ਇਹ ਹਾਈ ਪ੍ਰੋਫਾਈਲ ਜਿਹੜਾ ਮਾਮਲਾ ਹੈ, ਉਹਦੇ ਵਿੱਚ ਹੁਣ ਸੀਬੀਆਈ ਕੋਰਟ ਵੱਲੋਂ ਜਿਹੜਾ ਫੈਸਲਾ ਲਿੱਤਾ ਗਿਆ, ਕਹਿ ਸਕਦੇ ਹਾਂ ਕਿ ਅਸੀਂ।
ਠੀਕ ਹੈ ਠੀਕ ਹੈ ਠੀਕ ਹੈ ਮਨੋਜ, ਬਹੁਤ ਸ਼ੁਕਰੀਆ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਇਹ ਹਾਈ ਪ੍ਰੋਫਾਈਲ ਕੇਸ ਜਿਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਮੋਗਾ ਸੈਕਸ ਸਕੈਂਡਲ 'ਚ ਸਜ਼ਾ ਦਾ ਐਲਾਨ ਹੋ ਗਿਆ ਹੈ। ਤਿੰਨ ਦੋਸ਼ੀਆਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤਤਕਾਲੀ ਇੰਸਪੈਕਟਰ ਰਮਨ ਕੁਮਾਰ ਨੂੰ ਅੱਠ ਸਾਲ ਦੀ ਸਜ਼ਾ ਸੁਣਾਈ ਗਈ ਹੈ। ਤਿੰਨ ਲੱਖ ਦਾ ਜੁਰਮਾਨਾ ਲਾਇਆ ਗਿਆ ਹੈ। ਤਤਕਾਲੀ ਐਸਐਸਪੀ, ਐਸਪੀ ਤੇ ਦੋ ਇੰਸਪੈਕਟਰ ਦੋਸ਼ੀ ਕਰਾਰ ਦਿੱਤੇ ਗਏ ਸੀ। ਭ੍ਰਿਸ਼ਟਾਚਾਰ ਤੇ ਜਬਰੀ ਵਸੂਲੀ ਦੇ ਦੋਸ਼ੀ ਕਰਾਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਹੁਣ ਸਜ਼ਾ ਦਾ ਐਲਾਨ ਕੀਤਾ ਗਿਆ।